ਹੱਸਦੇ ਸੀ ਮੇਰੇ ਪਾਤਸ਼ਾਹ ਤੇ ਗੱਲਾਂ ਵੀ ਸੁਣਾਉਂਦੇ ਸੀ। ਹੱਸਦੇ ਸੀ ਮੇਰੇ ਪਾਤਸ਼ਾਹ ਤੇ ਗੱਲਾਂ ਵੀ ਸੁਣਾਉਂਦੇ ਸੀ। ਮੇਰੇ ਵੱਡੇ ਵੀਰ ਗੁਰਪ੍ਰੀਤ ਸਿੰਘ ਜੀ ਨੇ ਇੱਕ ਕਵਿਤਾ ਲਿਖੀ ਹੋਈ ਹੈ। ਵੀਰ ਜੀ ਲਿਖਦੇ ਨੇ, ਹੱਸਦੇ ਸੀ ਮੇਰੇ ਪਾਤਸ਼ਾਹ ਤੇ ਪਿਆਰ ਵੀ ਜਤਾਉਂਦੇ ਸੀ ਤੇ ਗੱਲਾਂ ਵੀ ਸੁਣਾਉਂਦੇ ਸੀ। ਮੇਰਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ। ਮੇਰਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ। ਮਾਂ ਗੁਜਰੀ ਦੇ ਗਲ ਲੱਗਦੇ ਸੀ, ਗੱਲਾਂ ਦਿਲ ਦੀਆਂ ਸੁਣਾਉਂਦੇ ਸੀ। ਰੁੱਸਦੇ ਸੀ, ਮਜ਼ਾਕ ਕਰਦੇ ਸੀ, ਰੁੱਸੇ ਨੂੰ ਵੀ ਮਨਾਉਂਦੇ ਸੀ। ਮੇਰਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ।
ਬਹੁਤ ਸੋਹਣਾ, ਬਹੁਤ ਸੋਹਣਾ।
ਕਦੇ ਆਵਾਜ਼ ਅਜੀਤ ਨੂੰ ਦਿੰਦੇ ਸੀ, ਕਦੇ ਜੁਝਾਰ ਤੇ ਜੋਰਾਵਰ ਬੁਲਾਉਂਦੇ ਸੀ। ਕਦੇ ਆਵਾਜ਼ ਅਜੀਤ ਨੂੰ ਦਿੰਦੇ ਸੀ, ਕਦੇ ਜੁਝਾਰ ਤੇ ਜੋਰਾਵਰ ਬੁਲਾਉਂਦੇ ਸੀ। ਕਦੀ ਚੁੱਕ ਮੋਢੇ ਤੇ ਫਤਿਹ ਸਿੰਘ ਨੂੰ ਅਨੰਦਪੁਰ ਦਿਖਾਉਣ ਲਿਆਉਂਦੇ ਸੀ।
ਓਏ ਹੋਏ ਹੋਏ ਹੋਏ, ਵਾਹ।
ਬੈਠ ਇਕੱਠੇ ਰੋਟੀ ਖਾਂਦੇ ਸੀ, ਬੁਰਕੀ ਬੱਚਿਆਂ ਦੇ ਮੂੰਹ ਵਿੱਚ ਵੀ ਪਾਉਂਦੇ ਸੀ। ਬੈਠ ਇਕੱਠੇ ਰੋਟੀ ਖਾਂਦੇ ਸੀ, ਬੁਰਕੀ ਬੱਚਿਆਂ ਦੇ ਮੂੰਹ ਵਿੱਚ ਵੀ ਪਾਉਂਦੇ ਸੀ। ਮੇਰਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ।
ਬਹੁਤ ਸੋਹਣਾ।
ਜਦੋਂ ਛੱਡੀ ਅਨੰਦਪੁਰੀ ਪਾਤਸ਼ਾਹ, ਬੱਚਿਆਂ ਨੂੰ ਗਲਵੱਕੜੀ ਪਾਈ ਸੀ। ਪਿਆਰ ਕਿੰਨਾ ਕਰਦਾ ਮੈਂ, ਇਹ ਗੱਲ ਦਿਲ ਦੀ ਸੁਣਾਈ ਸੀ। ਜਦੋਂ ਛੱਡੀ ਅਨੰਦਪੁਰੀ ਪਾਤਸ਼ਾਹ, ਬੱਚਿਆਂ ਨੂੰ ਗਲਵੱਕੜੀ ਪਾਈ ਸੀ। ਪਿਆਰ ਕਿੰਨਾ ਕਰਦਾ ਮੈਂ, ਇਹ ਗੱਲ ਦਿਲ ਦੀ ਸੁਣਾਈ ਸੀ। ਵੇਖਦੇ ਸੀ ਮੂੰਹਾਂ ਨੂੰ, ਫਿਰ ਗਲ ਨਾਲ ਲਾਉਂਦੇ ਸੀ। ਮੇਰਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ। ਚਮਕੌਰ 'ਚ ਪੁੱਤ ਸ਼ਹੀਦ ਹੁੰਦੇ ਵੇਖ ਗੱਜ ਜੈਕਾਰਾ ਵੱਜਦਾ ਸੀ। ਚਮਕੌਰ 'ਚ ਪੁੱਤ ਸ਼ਹੀਦ ਹੁੰਦੇ ਵੇਖ ਗੱਜ ਜੈਕਾਰਾ ਵੱਜਦਾ ਸੀ। ਅੱਖਾਂ ਤੱਕਦੀਆਂ ਸੀ ਪੁੱਤਾਂ ਨੂੰ, ਜੈਕਾਰੇ ਦਾ ਜੋਸ਼ ਦੱਸਦਾ ਸੀ। ਅੱਖਾਂ ਤੱਕਦੀਆਂ ਪੁੱਤਾਂ ਨੂੰ, ਜੈਕਾਰੇ ਦਾ ਜੋਸ਼ ਦੱਸਦਾ ਸੀ। ਮੂੰਹ ਚੁੰਮ ਕੇ ਤੋਰਦੇ ਸੀ ਜਦੋਂ, ਆਪਣੇ ਹੱਥੀਂ ਪੁੱਤ ਸਜਾਉਂਦੇ ਸੀ। ਮੇਰਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ।
ਜਤਾਉਂਦੇ ਸੀ।
ਮਾਛੀਵਾੜੇ ਦੇ ਦਰਖਤਾਂ ਨੂੰ ਫੇਰ ਦਿਲ ਦੀਆਂ ਸੁਣਾਉਂਦੇ ਸੀ। ਮਾਛੀਵਾੜੇ ਦੇ ਦਰਖਤਾਂ ਨੂੰ ਫੇਰ ਦਿਲ ਦੀਆਂ ਸੁਣਾਉਂਦੇ ਸੀ। ਪੁੱਤਾਂ ਨੂੰ ਯਾਦ ਕਰ ਫਿਰ ਥੋੜਾ ਜਿਹਾ ਮੁਸਕਰਾਉਂਦੇ ਸੀ। ਪੁੱਤਾਂ ਨੂੰ ਯਾਦ ਕਰ ਫਿਰ ਥੋੜਾ ਜਿਹਾ ਮੁਸਕਰਾਉਂਦੇ ਸੀ। ਪ੍ਰਵਾਨ ਹੋਏ ਪੁੱਤ ਨਾਨਕ ਦੀ ਸੋਚ ਤੇ, ਪ੍ਰਵਾਨ ਹੋਏ ਪੁੱਤ ਨਾਨਕ ਦੀ ਸੋਚ ਤੇ ਹੰਝੂ ਖੁਸ਼ੀ ਦੇ ਆਉਂਦੇ ਸੀ। ਗੁਰਪ੍ਰੀਤ ਦਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ। ਗੁਰਪ੍ਰੀਤ ਦਾ ਪਿਓ ਨਿਰਮੋਹੀ ਨਹੀਂ ਸੀ, ਮੇਰੇ ਪਾਤਸ਼ਾਹ ਵੀ ਪਿਆਰ ਜਤਾਉਂਦੇ ਸੀ।
ਬੋਲੇ ਸੋ ਨਿਹਾਲ।
ਅੰਤ ਵਿੱਚ ਕੋਟਾਨ ਕੋਟ ਧੰਨਵਾਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੇ ਬੱਚਿਆਂ ਕੋਲੋਂ ਆਪ ਸੇਵਾਵਾਂ ਲਈਆਂ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।